ਮੇਰੇ ਗੀਤਾਂ ਨੂੰ ਪਿਆਰ ਕਰਨ ਵਾਲੇ, ਜਿਨ੍ਹਾਂ ਨੇ ਮੈਨੂੰ ਸਬਸਕ੍ਰਾਈਬ ਕੀਤਾ ਔਰ ਜਿਨ੍ਹਾਂ ਨੇ ਨਹੀਂ ਵੀ ਕੀਤਾ ਪਰ ਉਹ ਸੁਣਦੇ ਨੇ, ਸਾਰਿਆਂ ਦਾ ਮੈਂ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਜਿਹੜਾ ਤੁਹਾਨੂੰ ਗੀਤ ਸੁਣਾ ਰਹੀ ਹਾਂ, ਇਹਦੀ ਕੋਈ ਇੰਨੀ ਵਿਆਖਿਆ ਦੀ ਤਾਂ ਲੋੜ ਨਹੀਂ, ਤੁਸੀਂ ਆਪ ਹੀ ਸਮਝੋਗੇ ਗੀਤ ਦੇ ਵਿੱਚ ਕੀ ਹੈ। ਪਤੀ ਪਤਨੀ ਦਾ ਗੀਤ ਹੈ। ਪਤਨੀ ਕੀ ਕਹਿੰਦੀ ਹੈ, ਇਹ ਤੁਸੀਂ ਗੀਤ ਰਾਹੀਂ ਸੁਣੋ। ਮੈਨੂੰ ਆਸ ਹੈ ਤੁਹਾਨੂੰ ਗੀਤ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਨਾਜ਼ੁਕ ਨਾਜ਼ੁਕ ਪੈਰ, ਜੁੱਤੀ ਮੇਰੀ ਮਖਮਲ ਦੀ। ਨਾਜ਼ੁਕ ਨਾਜ਼ੁਕ ਪੈਰ, ਜੁੱਤੀ ਮੇਰੀ ਮਖਮਲ ਦੀ। ਚਮਕੇ ਤਿੱਲੇ ਦੀ ਤਾਰ, ਸਿਤਾਰਿਆਂ ਜੜਤ ਜੜੀ। ਪਾ ਜੁੱਤੀ ਮਹਿਲੋਂ ਨਿਕਲੀ, ਸਿਤਾਰਿਆਂ ਤੇ ਧੂੜ ਪਈ। ਪਾ ਜੁੱਤੀ ਮਹਿਲੋਂ ਨਿਕਲੀ, ਸਿਤਾਰਿਆਂ ਤੇ ਧੂੜ ਪਈ। ਹਾਏ ਰੱਬਾ, ਸਾਡੀ ਸੋਹਣੀ ਜਿਹੀ ਜੁੱਤੀ ਦੀ ਆਬ ਗਈ। ਸਾਡੇ ਸਹੁਰਾ ਜੀ ਦੀ ਮਾੜੀ, ਜਿੱਥੇ ਵਾਅ ਵਗੇ ਵੇ ਠੰਢੀ। ਸਾਡੇ ਸਹੁਰਾ ਜੀ ਦੀ ਮਾੜੀ, ਜਿੱਥੇ ਵਾਅ ਵਗੇ ਵੇ ਠੰਢੀ। ਜਿੱਥੇ ਠੰਡੜੀ ਛਾਂ ਵੇ, ਉੱਥੇ ਡਾਹਾਂ ਸਿੰਘ ਜੀ ਦੀ ਮੰਜੀ। ਹੱਥ ਕੰਗਣਾਂ ਦੀ ਜੋੜੀ, ਮੱਥੇ ਦੋਣੀ ਲਾਏ ਲਈ। ਹੱਥ ਕੰਗਣਾਂ ਦੀ ਜੋੜੀ, ਮੱਥੇ ਦੋਣੀ ਲਾਏ ਲਈ। ਪਾ ਕੇ ਨੌ ਲੜਾ ਹਾਰ, ਮੈਂ ਹੀਰ ਚੁਬਾਰੇ ਚੜ੍ਹੀ।
ਹੱਥ ਦੁੱਧ ਦਾ ਕਟੋਰਾ, ਮੈਂ ਪਲੰਘੇ ਦੇ ਕੋਲ ਖੜ੍ਹੀ। ਹੱਥ ਦੁੱਧ ਦਾ ਕਟੋਰਾ, ਮੈਂ ਪਲੰਘੇ ਦੇ ਕੋਲ ਖੜ੍ਹੀ। ਪੀਣੇ ਵਾਲਾ ਨਾਦਾਨ, ਉਹਨੂੰ ਕੋਈ ਖ਼ਬਰ ਨਹੀਂ। ਬਾਗੀਂ ਫੁੱਲ ਕੁਮਲਾਏ ਤੇ ਕਲੀਆਂ ਦੀ ਆਵ ਗਈ। ਬਾਗੀਂ ਫੁੱਲ ਕੁਮਲਾਏ ਤੇ ਕਲੀਆਂ ਦੀ ਆਵ ਗਈ। ਰੁੜ੍ਹ ਗਈ ਸੁਰਮੇ ਦੀ ਧਾਰੀ ਤੇ ਮੋਤੀਆਂ ਦੀ ਕਿਰ ਗਈ ਲੜੀ। ਜਿਹੇ ਆਏ ਤੇਹੇ ਤੁਰ ਗਏ, ਕਿ ਆਇਆਂ ਦੀ ਕਦਰ ਨਹੀਂ। ਜਿਹੇ ਆਏ ਤੇਹੇ ਤੁਰ ਗਏ, ਕਿ ਆਇਆਂ ਦੀ ਕਦਰ ਨਹੀਂ। ਹਾਏ ਰੱਬਾ ਜਿੰਦ ਸਾਡੀ ਬੇਕਦਰਾਂ ਦੇ ਵੱਸ ਪਈ। ਨਾਜ਼ੁਕ ਨਾਜ਼ੁਕ ਪੈਰ, ਜੁੱਤੀ ਮੇਰੀ ਮਖਮਲ ਦੀ। ਨਾਜ਼ੁਕ ਨਾਜ਼ੁਕ ਪੈਰ, ਜੁੱਤੀ ਮੇਰੀ ਮਖਮਲ ਦੀ। ਚਮਕੇ ਤਿੱਲੇ ਦੀ ਤਾਰ ਸਿਤਾਰਿਆਂ ਜੜਤ ਜੜੀ।